ਤੁਹਾਨੂੰ ਦੱਸਿਆ ਤੇ ਸਹੀ ਸੀ।
ਹਾਂ।
ਉਹਨਾਂ ਨੇ ਟੈਸਟ ਨਹੀਂ ਭਰਿਆ?
ਉਹ ਆਹ ਭਰਿਆ ਤੇ ਹੈਗਾ ਸੀ, ਉਦੋਂ ਕਹਿੰਦਾ ਸੀ ਹਾਂ।
ਜੋਤ ਭਾਬੀ ਨੇ। ਤੇ ਉਹ ਕਲੀਅਰ ਹੋ ਗਿਆ ਵਾ ਤੇ ਅੱਜ ਉਹਨਾਂ ਨੂੰ ਜੌਬ ਦਾ ਮਿਲ ਗਿਆ ਵਾ।
ਅੱਛਾ।
ਹਾਂ।
ਇਹ ਤਾਂ ਬੜੀ ਵਧੀਆ ਗੱਲ ਹੋਈ ਆ ਫਿਰ।
ਉਹ ਮੈਨੂੰ ਹੁਣੇ ਫੋਨ ਕਰਕੇ ਦੱਸਣ ਦਿਆ ਸੀ ਕਿ
ਹਾਂਜੀ।
ਚਲ ਇਹ ਆ ਵੀ ਨੌਕਰੀ ਮਿਲ ਗਈ ਆ, ਹੁਣ ਘਰ ਚੱਲ ਜਾਣਗੇ।
ਆਹੋ, ਇਹ ਤੇ ਗੱਲ ਸਹੀ ਹੈ।
ਤੇ ਲਵਲੀ ਨੂੰ ਕਹਿੰਦੇ ਆ ਕਿ ਹੁਣ ਨਾ ਮੁੰਡੇ ਨੂੰ ਘਰ ਲੈ ਕੇ ਜਾ।
ਤਾਂ ਉੱਠੋ, ਅੱਜ ਤੇ ਨਿਆਣਿਆਂ ਨੇ ਆਉਣਾ ਵਾ ਮਿਲਣ, ਤੇ ਤੁਸੀਂ ਉੱਠਣ ਹੀ ਨਹੀਂ ਡਏ।
ਰਮਨ, ਮੇਰੇ 'ਚ ਹਿੰਮਤ ਹੀ ਹੈ ਨਹੀਂ ਉੱਠਣ ਦੀ, ਤੇ ਉੱਠ ਕੇ ਕੀ ਕਰਾਂ?
ਹਿੰਮਤ ਕਿਉਂ ਨਹੀਂ ਹੈਗੀ? ਹਿੰਮਤ ਰੱਖੋ ਨਾ, ਉੱਠੋ, ਢੋਲ ਲਾ ਕੇ ਬਹੁ ਘੜੀ ਕੁ।
ਤੇ ਜੋਬਨ ਹੋਣੀ ਨੀ ਕਿਤੇ ਲੱਭਣ ਦੇ?
ਜੋਬਨ ਹੋਣੀ ਇੱਥੇ ਹੀ ਆ।
ਅੱਛਾ ਅੱਛਾ।
ਉਹ ਨਾ ਪੁੱਤ, ਰਿਜ਼ਲਟ ਆਉਣਾ ਸੀ ਅੱਜ ਜੋਤ ਦਾ।
ਹਾਂ।
ਉਹ ਦੋਵੇਂ ਜਾਣੇ ਸ਼ਹਿਰ ਨੂੰ ਚਲ ਗਏ।
ਠੀਕ ਹੈ, ਠੀਕ ਹੈ।
ਮੰਮੀ ਜੀ ਵੇਖੋ, ਇਹ ਗੱਲ ਇੱਕ ਨਾ ਇੱਕ ਦਿਨ ਦੱਸਣੀ ਹੀ ਪੈਣੀ ਸੀ। ਹੁਣ ਨਾ ਦੱਸਦੀ, ਜੇ ਉਹਨਾਂ ਨੂੰ ਬਾਹਰੋਂ ਕਿਤੋਂ ਪਤਾ ਲੱਗ ਜਾਂਦਾ, ਜੇ ਜੋਬਨ ਨੂੰ ਉਹ ਕਿਤੇ ਵੇਖ ਲੈਂਦੇ ਤੇ ਫੇਰ ਆ ਕੇ ਉਹ ਮੈਨੂੰ ਕੀ ਕਹਿੰਦੇ ਵੀ ਤੁਸੀਂ ਆਹ ਕੁਝ ਕਰਦੀਆਂ ਰਹੀਆਂ ਵਾ।